ਟਾਈਮ ਹੈ ਜੀ ਸਵੇਰੇ 6 ਵਜੇ ਦਾ, 25 ਅਗਸਤ। ਤੇ ਪਾਣੀ ਹੋਰ ਉੱਤੇ ਹੀ ਪਾਉਣਾ, ਨੈਟ ਤੇ ਹੀ ਪਾਉਣਾ ਆ। ਤੇ ਪਾਣੀ ਡਿਵਾਈਡਰ ਦੇ ਜਮਾਂ ਬਰਾਬਰ ਹੈ। ਗੱਡੀਆਂ ਲੰਘ ਤਾਂ ਰਹੀਆਂ ਨੇ, ਪਰ ਪਾਣੀ ਫੁੱਲ ਹੈ। ਆਇਆ ਵੀ ਤਕੜੇ ਦਿਲ ਵਾਲਾ ਤਾਂ ਲੰਘਾ ਕੇ ਲੈ ਜੂ, ਮਾੜੇ ਦਿਲ ਵਾਲਾ ਨਾ ਆਵੇ, ਜਿਹੜਾ ਵਿਚਾਲੇ ਜੇ ਰੋਕ ਕੇ ਖੜ ਜਾਂਦਾ।